ਸੰਗਤਾਂ ਆ ਰਹੀਆਂ। ਅੱਜ ਰੁੱਖਾਂ ਦਾ ਕੰਮ ਕਰ ਦੇਣਾ ਮਾਨਾ ਪੂਰੀ ਮਨਵਾ ਲਈ ਵੀ ਹੈਗਾ ਗਾਹਾਂ ਨੂੰ ਪ੍ਰੇਰਨਾ ਪ੍ਰੇਰਨਾ ਲੈ ਲਈ ਮਾਨਾ ਵੀ ਰੁੱਖੇ ਰੁੱਖ ਕਰ ਦੇਣਾ ਪਿੰਡ ਵਾ। ਕਹਾਂ ਰਹਿ ਗਿਆ ਇੱਕ ਬੰਦਾ?
ਉਹ ਤਾਂ ਕਰ ਲੋ ਬੜਾ ਕਰਾ ਵੀਆਈਪੀ ਰੋਡ ਤੇ ਫੋਨ ਵਾ ਫੋਨ ਆ ਰਹੇ ਕਰੇ।
ਪਹਿਲੀ ਅੜਚਨ ਜਾਮ ਵਾਲੀ ਫਸ ਗਈ ਵਿੱਚ ਮਾਂ, ਨੀਰਾ ਜਾਮ ਹੈ ਜਾਮ।
ਘੰਟਾ ਬੰਦ ਕਰਕੇ ਰੱਖੀ ਛੋਟਣਾ ਇਧਰ ਹੀ ਫੋਨ ਚੱਲਦੇ ਵਾ
ਅੱਜ ਆਪਾਂ ਇੱਧਰ ਹੀ ਭੁੱਲ ਗਏ ਆਗੇ।
ਹੈ।
ਰੇਂਜ ਵਨ ਰੇਂਜ
ਚਲੋ ਕੰਦਰ ਜੰਮਣਾ ਜੁੰਮਣਾ ਕੇ ਬੰਦੇ ਰੱਖੇ ਹੁੰਦੇ ਨੇ ਘਰਾਂ ਲਾ ਦਈਏ ਬੂਟੇ ਲੱਗ ਰਹੇ ਮੈਂ ਕਹਿੰਦਾ।
ਵਾਰਤਾਲਾਪ ਹੋ ਰਹੀ ਆ ਜੇ ਬੰਦਾ ਗਿਆ ਵਾ ਖੜ ਗਿਆ, ਆਪਾਂ ਸਲਾਹ ਮਸ਼ਵਰਾ ਕਰ ਰਹੇ ਵੀ ਕਿਹੜੇ ਲੈ ਬੂਟਾ ਹੀ ਬੂਟਾ ਲੱਗ ਰਿਹਾ ਹੋ ਰਿਹਾ, ਸਮਝ ਨਹੀਂ ਲੱਗ ਰਹੀ ਨਾ ਬਈ। ਚਾਰੇ ਪਾਸੇ ਦੇਖੋ ਕਿਆ ਹਰਿਆਲੀ ਹਰਿਆਲੀ ਆ। ਬੰਦਾ ਗਿਆ ਵਾ ਹਮਾਰਾ ਵਾਰਤਾਲਾਪ ਕਰ ਰਿਹਾ ਆ ਵੀ ਆਪਾਂ ਚੈਕਿੰਗ ਕਰਕੇ ਫਿਰ ਚੱਲਦੀ ਏ ਪਰਾਂ ਨੂੰ ਤੇ ਪਹੁੰਚ ਗਏ ਅੱਗੇ, ਫੇਰ ਉਧਰ ਜਾਣਾ, ਫੇਰ ਉੱਥੇ ਪਹਿਲਾਂ ਦੇਖ ਕੇ ਆਏ। ਗੇੜੇ ਪਰ ਗੇੜਾ ਚੱਲ ਰਿਹਾ ਨਾ ਵੀ
ਚੌਥਾ ਬੰਦਾ ਕਿਹੜਾ ਸਾਰਾ ਤੇ ਉਹ ਕਹਿੰਦਾ ਹੁਣ ਮੈਂ ਤੀਹ ਦੀ ਨਾ
ਨਾ ਚਾ ਵਧੀਆ ਹੀ ਕਰ ਰਹੇ ਆ।
ਕਰ ਲੈ ਜੋ ਫੰਸ ਮਾਰ ਕਾ
ਔਰ ਹੁਣ ਮੈਂ ਹਾਂ ਨੇ ਆਪਣੇ ਹੀ ਕੱਢੇ ਵੇ ਆ।
ਤੇ ਆਪਣੇ ਨੇ ਭਾਈ ਉੱਪਰ ਤੇ ਫੜ ਸਕਦੇ ਨੇ, ਨਿਕਲ ਜੇਗਾ ਨਾ।
ਹਾਂ ਹਾਂ ਦਸ ਦਸ ਕਰ ਲੈਣਾ, ਇਹ ਲੰਬਾ ਨਾ ਲੱਗੀ ਵੀ ਹੋਵੇ ਨੀਟੂ।
ਅਰਬੀ ਬਣਾ ਵੀਡੀਓ ਯਾਰ,
ਹਾਂ ਹਾਂ ਉਹ ਜਿਸ ਤਰ੍ਹਾਂ ਪੱਤੇ ਜੇ ਨੇ ਭੈਣ ਚੋਦ।
ਉਹ ਚੇਨ ਬਣਾ ਲਈ ਇਸ ਤਰ੍ਹਾਂ। ਕੁਝ ਨਹੀਂ, ਬਾਹਰ ਹੋ ਜਾਏਂਗੇ।
ਹਾਂ ਪਹਿਲਾਂ ਉਹ ਇੱਕ ਦੋ ਹੱਥ ਵੀ ਦੋ ਕਿਸ ਤਰ੍ਹਾਂ ਭਰਿਆ ਤਾਰਾ ਚੰਦ ਪੁੱਠਾ ਭਰਿਆ
ਨੀਟੂ ਲਿਆ ਓਏ, ਪੁੱਠਾ ਹੱਥ ਮਾਰਿਆ।
ਬੈ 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 ਬੈ
ਨਾ ਨਾ ਬੈਠ ਕੇ ਬੈਠ ਕੇ ਕਰ ਬੈਠ ਕੇ।
ਬੈਠ ਗਿਆ ਕਰ ਬਾਈ, ਬੈਠ ਗਏ।
ਹਾਂ ਹਾਂ ਦਸ ਦਸ ਕਰ ਰਹੇ
ਗਿਰ ਰਿਹਾ ਗਿਰ ਰਿਹਾ, ਚਿੰਤਾ ਨਾ ਕਰ ਬਾਈ। ਉਹ ਗਿਣ ਰਹੇ ਭਾਈ, ਗਿਣ ਰਿਹਾ ਤੇ ਕਹੇ ਯਾਰ ਕਿਤੇ ਨਿਕਲ ਲੱਗੀ। ਕਿੰਨੇ ਹੋ ਗਏ ਚਾਚਾ?
ਗਿਣ ਰਿਹਾ। ਅੱਠ ਹੋਏ ਆ। ਲਓ ਜੀ ਪਕੜੋ
ਲਿਆਓ ਬਾਤ ਆ।
ਲਿਆ ਯੋ ਦੇ
ਹੋ ਗਏ ਹੋ ਗਏ ਹੋ ਗਏ।
ਦੇ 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 ਹੋਈ ਨੋ ਨੋ
ਇਹ ਲਿਆ ਇੱਕ ਹੋਰ ਲਿਆ, ਇੱਕ ਲਿਆ ਹੋਰ।
ਲਿਆ
ਉਹ ਉੱਥੇ ਨਾ ਪਕੜੇ ਕਰ, ਨਾ ਪਕੜੇ ਕਰ, ਵਹਾਂ ਗਲਤ ਹੈ, ਜੜ ਹਿੱਲ ਜੇਗੀ।
ਉਹ ਯਹਾਂ ਤੇ ਨਾ ਫੜੋ ਚਾਚਾ, ਕਹਿ ਰਿਹਾ ਤੈਨੂੰ ਸੁਣਦਾ ਨਹੀਂ।
ਕੀ ਪਤਾ ਨਹੀਂ ਛੋਕਰਿਆਂ
ਹੋ ਗਈ ਹੋ ਗਈ।
ਹੋ ਗਏ ਹੋਰ ਕਿਆ ਕੱਢੇ ਹੁਣ ਹੋਰ
ਨੂੰ ਹੈ ਹੀ ਨਹੀਂ ਸਮਝਾ ਰਹੇ ਚਾਚਾ ਇਹਨਾਂ ਨੂੰ ਪਤਾ ਨਹੀਂ ਹੈ। ਐ ਵੀ ਤੀਹ ਬੂਟੇ ਲਏ ਕੱਢ ਮੰਨ ਇਹ ਵੀ ਆਪਾਂ ਕਰ ਰਹੇ ਆ ਤਿਆਰ ਦੂਸਰੇ ਬੂਟੇ।
ਇਹ ਵੀ ਆ ਗਿਆ ਨਾਲ ਵੀਡੀਓ ਬਣਾ ਰਿਹਾ ਭਾਈਆਂ ਨੇ ਵੀ ਲੈ ਲੈ।
ਇਹ ਲੈ ਉਹ ਬਾਈ ਨੂੰ ਵੀ ਲੇਜ ਰਹੇ ਆ ਨੇ ਵੀ ਲਾਰੇ ਪਿੰਡ ਮਾ ਆਪਣੇ ਆ ਬੂਟੇ।
ਦੇਖੇ ਭਾਈ, ਪਿੰਡ ਬਰੋਲੀ ਵੀਰ, ਡੇਰਾ ਬਸੀ
ਕਿਹੜਾ ਪਿੰਡ ਆ ਬਾਈ? ਬਰੋਲੀ ਪਿੰਡ ਮਾ ਬਾਈ ਲਾਰੇ ਦੋ ਬਾਈ ਐ, ਇਕੱਲੇ ਹੀ ਲੱਗ ਰਹੇ ਜੋਧੇ ਨੇ ਵੀ ਦੋਏ ਜਣੇ ਲੱਗ ਰਹੇ ਆ।
ਭਾਈ। ਬੋਲ ਪਿੰਡ ਦਾ ਨਾਮ ਜੀ?
ਇਹ ਹੀ ਆ ਬਰੋਲੀ ਦਾ, ਇਹ ਦੋਏ ਲੱਗ ਰਹੇ ਨੇ ਵੀ ਲੇਜ ਰਹੇ ਬੂਟੇ।
ਬਰੌਲੀ ਹੈ ਜੀ, ਬਰੌਲੀ ਡੇਰਾ ਬਸੀ। ਬਰੌਲੀ ਪਿੰਡ ਹੈ ਜੀ।
ਯੋ ਨਹੀਂ ਹੈ, ਉਹ ਹੈ, ਉਹ ਹੈ ਸੁਖਚੈਨ।
ਯੋ ਕਿਸ ਤਰ੍ਹਾਂ ਦਾ ਯੋ ਠੀਕ ਹੈ।
ਇਹ ਤਾਂ ਹੋ ਰਿਹਾ ਬੇਲ ਜੀ ਯਾਰ, ਸੁਖਚੈਨ ਉਹ ਹੈ।
Harpreet Singh Puadh Wala ਜੀ, ਪੁਆਧ। ਹਾਂ ਜੀ। YouTube, Facebook, Facebook ਪਾ ਵਿੱਚ ਨੂੰ ਵੜਦੇ ਵੀ। ਹਾਂ ਠੀਕ ਹੈ ਠੀਕ ਹੈ, ਦੇਖੋ ਭਾਈ ਬਿਲਕੁਲ ਆਓ ਯਾਰ ਆਓ।
ਆ ਜਾ ਵੀਰ, ਆ ਜਾ, ਤੂੰ ਵੀ ਆਇਆ।
ਚਾਲੀ ਹੋ ਗਏ।
ਨਾ ਨਾ, ਸੁੱਕਣੇ ਦੇ ਤੁਸੀਂ ਬੜੇ ਹੋਵੇ ਇਹੀ ਦਰਖਤ
ਇਹਨੂੰ ਤੀਹ ਤੋਂ ਆਪਾਂ ਵਹਾਂ ਕੱਢਿਆ ਏ।
ਚਾਲੀ ਹੋ ਗਏ।
ਵੀਹ ਕੱਢੇ ਉੱਥੇ। ਉਹ ਤੀਹ ਦਸ ਬਦੈਣ ਜੀ ਦਸ ਵਾ ਦੋਨੀ ਤੋਂ ਇੱਧਰ ਹੀ ਆ ਜਾ, ਬਣਾਈ ਚੱਲ।
ਤੀਹ ਕੱਢੇ, ਤੀਹ। ਤੀਹ ਕੱਢੇ, ਤੀਹ ਤੀਹ।
ਚੱਲ ਆ, ਇਹਨਾਂ ਨੂੰ ਛੱਡ ਗਾ ਮੈਂ ਪਹਿਲਾਂ।
ਸਿੱਸੋ ਐ ਵੀਰ, ਸਿੱਸੋ ਐ, ਟਾਲੀ ਆਏ ਹੋ ਕਰ ਸਕਦੇ
ਸਾਈਡ ਤੇ ਪਕਾਣਾ ਲੈ ਜਾਓ ਛਤਰੀ ਵਾਲੀ।
ਇਸਤਰੀ।
ਉਹ ਇੱਧਰ ਹੀ ਸਾਡਾ ਲਾਸਟ ਵਾਲੀ ਇੱਧਰ।
ਕੇਅਰ ਕਰਕੇ ਤਾਂ ਹੀ।
ਹਾਂ, ਬਸ ਬਸ, ਉਹਨੂੰ ਪਾਣੀ ਪਾਣਾ ਚਾਹੀਦਾ, ਸਾਰਾ ਕੁਝ ਹੋਣਾ ਚਾਹੀਦਾ।
ਹਾਂ, ਇਹ ਆਪਾਂ ਲੈ ਜਾਏ ਸੌ, ਚਲੇ ਪੰਜ ਨਾ ਕੋਈ ਫਾਇਦਾ ਨਹੀਂ ਹੈ।
ਇਹਨੂੰ ਕਹੀਂ ਗੱਲ ਪੱਟ ਨਾ ਲਾਇਓ ਫਿਰ।
ਹਾਂ।
ਉਹ ਹੈ ਕਮਾਉਣੇ ਵਾਲਾ, ਉਸਕੇ ਗੱਲ ਕਾਮਯਾਬ ਹੋਣਗੇ ਨਾ।
ਹਾਂ, ਅੱਛਾ, ਬੀਜ ਲੈਣੇ ਕਰੀ ਨਾਲੇ।
ਹੂੰ
ਕਿਉਂਕਿ ਜੇ ਕਹੀਂ ਗੱਲ ਪੱਟ ਕਰ ਅਗਰ ਜੇ ਨਾ ਨਾ, ਉਹ ਕੁਝ ਨਹੀਂ ਪਾਣੇ ਦੀ ਲੋੜ, ਸਿੰਪਲ ਆ ਦੇ, ਕਿਉਂਕਿ ਜੇ ਆਪਾਂ ਪੱਟ ਕਰ ਲਾਵਾਂਗੇ ਨਾ ਕਹੀਂ ਗੱਲ, ਜਿਹੜੀ ਸਾਈਡਾਂ ਉਹ ਜ਼ਿਆਦਾ।
ਨਹੀਂ ਲਾਂਦੇ ਹੋਣੇ ਖਾਦ ਪਾਣੀ ਜ਼ਰੂਰਤ ਹੈ, ਲਾਂਦੇ ਹੋਣੇ ਖਾਦ ਪਾਵੇਂ। ਹੂੰ
ਲੈ ਬਈ, ਚੱਲਦੀ ਹੈ ਲੈ ਕੇ ਇਹ ਡੈਂਗ ਬੜੀ ਬੜੀ ਕੱਢ ਲੈ। ਮੈਂ ਕਹਿ ਰਿਹਾ ਇਹੋ ਜੈਸੀ ਉਹ ਹੈ।
ਬੋਲਿਆ ਮੋਟਾ ਇਸਤਰੀ।
ਲਿਆ ਚੱਕ ਲੈ। ਇਹ ਹੋ ਗਏ ਆਪਣੇ ਪਾ ਸਾਰੇ ਉੱਧਰ ਪਏ ਐ।
ਟੋਟਲ ਪੰਜਾਹ। ਬਸ ਨੀਟੂ, ਹੋ ਗਈ, ਹੋ ਗਈ।
ਲੈ ਵੀ ਉਹ ਆ ਗਿਆ। ਬਸ ਬਸ, ਹੋ ਗਿਆ, ਹੋ ਗਈ। ਇਹ ਹੋ ਗਏ ਤੇਰੇ ਪੰਜਾਹ ਹੋ ਗਏ। ਚੱਲ ਬਾਈ, ਰੇੜੀ ਵਾਲਾ ਦੇਖਿਆ, ਚੱਲ ਬਾਹਰ ਨਾਲੇ ਉਧਰ ਨੂੰ ਚਲੋ।
ਇਹ ਰੇੜੀ ਵਾਲਾ ਦੇਖਿਆ ਕੋਈ ਹੈ ਨਾ? ਪੂਰੀ ਨੂੰ ਆਜੋ।
ਆ ਵੀ ਪੇਡੇ ਆਪਾਂ ਲੈ ਲਈਏ। ਇਹ ਆਪਾਂ ਧੋਣ ਜਾ ਰਹੇ ਗਾਰੇ ਵਾਲੇ ਹੱਥ। ਗਾਇਸ ਵੀਰੇ, ਗਾਰੇ ਵਾਲੇ ਹੱਥ ਧੋ ਕੇ ਫੇਰ ਤੁਹਾਨੂੰ ਅੱਗੇ ਕੀ ਸਥਿਤੀ ਬਤਾਵੇਂਗੇ।
ਹਾਂ, ਦੇਖੋ
ਫਿਰ ਮੈਂ ਰੇੜੀ ਕਰਨੀ ਕਿਰਾਏ ਪਰ, ਰੇੜੀ ਪਰ ਲੈ ਜਾਏਂਗੇ ਪੇਡੇ।
ਆਪ ਗੱਡੀ ਮਾਈ ਵੇ।
ਹਾਂ, ਆਪ ਆਪਾਂ ਆਏ ਵੇ ਮਿੰਨੀ ਕੂਪਰ ਮਾ। ਨਹੀਂ ਚੰਗਾ ਮਿਲ ਰਿਹਾ ਉਰੇ।
ਸੰਜੀਤ ਰੱਖਿਆ ਹੁੰਦਾ।
ਲੈ ਯੋ ਕਿਆ ਚੀਜ਼ ਹੈ ਬਈ? ਪਿੱਪਲ ਬਰੋਂਟਾ, ਇਹ ਵੀ ਟਾਈਮ ਲੈ ਹਨਾ।
ਇਹ ਬਰੌਂਟਾ ਫਿਰ। ਹਾਂ ਬਈ, ਟਾਈਮ ਤਾਂ
ਇਹ ਬਹੁਤ ਟਾਈਮ
ਇਹਦੇ ਬਾਈਆਂ ਲੱਦ ਲਿਆ ਮੋਟਰਸਾਈਕਲ।
ਨਹੀਂ ਪਰ ਇਹ ਬਾਈ ਜੈਕ ਹੈ। ਇਹ ਪਿੰਡ ਮਾ, ਹਰੇਕ ਪਿੰਡ ਮਾ ਹੋਣਾ ਚਾਹੀਦਾ ਫਿਰ।
ਹਾਂ, ਇਹ ਲੱਦ ਲਿਆ ਬਾਈ ਜਾਂ ਜਾਣਾ ਇਸ ਵਾਰ ਸ਼ੂਕ ਦੀ
ਇਹ ਤਾਂ ਬਹੁਤ ਟਾਈਮ ਲਈ।
ਉਹ ਦੇਖ ਸਿਮਰਨ ਹੋਰੇ।
ਹੈ। ਚਾ ਬੌਰੀ ਮਾਰ ਲੈ ਹੱਥਾਂ ਪਰ ਪਾਣੀ। ਲੈ ਵੀ ਹੱਥ ਧਵਾ ਮੇਰਾ ਵੀ ਬਸ। ਹੈਂ, ਕਿਉਂ ਕਾਤੇ
ਉਹ ਚੱਕਰ ਰੇੜੀ ਮਨ ਲੱਗਣੇ।
ਡਿਊਟੀ ਲੱਗੀ ਹੈ ਬਾਈ, ਰੇੜੀ ਕਰਕੇ ਲਿਆਓ ਕਿਰਾਏ ਪਰ, ਬੁੱਟੇ ਵੀ ਲੈ ਜਨੇ ਐ। ਇਹ ਵੀ ਆਪਾਂ ਜਾ ਰਹੇ ਆ ਵੀਰੇ ਰੇੜੀ ਕਰਨ। ਠੀਕ ਆ ਵੀ ਲੈ ਕਰ ਲਿਆ ਰੋਡ ਪਾਰ, ਰੇੜੀ ਸਟੈਂਡ ਸਾਹਮਣੇ।
ਪੰਜਾਹ ਬੂਟੇ ਹੈ।
ਪੰਜਾਹ ਬੂਟੇ ਐ,
ਹਾਂ, ਛੋਟੇ ਆ, ਐਵੇਂ ਏਡੇ ਏਡੇ।
ਛੋਟੇ ਆ ਜੀ, ਛੋਟੇ। ਚਲੇਂਗੇ ਜੀ। ਕਰ ਲਿਆ ਮਾਨੇ ਫਾਈਨਲ ਰੇੜੀ ਵਾਲਾ ਜੀ, ਚਲੇ ਆਪਾਂ। ਲਾ ਲੈ ਬਾਬੇ, ਕਰਦੇ ਤਿਆਰ ਰੇੜੀ।
ਆ ਜਾ ਵਿੰਦਰ, ਆ ਜਾ। ਉਹ ਬਣਾਓ ਉੱਪਰ।
ਰੇੜੀ ਕਰਕੇ ਆਪਾਂ ਫੇਰ ਪਹੁੰਚ ਗਏ ਦਫ਼ਤਰ ਵਣ ਰੇਂਜ ਅਫਸਰ ਡੇਰਾ ਬਸੀ ਮਾ। ਵੀ ਆ ਗਈ ਰੇੜੀ ਬਾਬਾ, ਇੱਧਰ ਇੱਧਰ ਹੀ ਜੀ, ਇੱਧਰ ਹੀ, ਇੱਧਰ ਹੀ ਹੈ। ਇਹੋ ਪਏ ਇੱਧਰ। ਤੇ ਬਾਬੇ ਨੇ ਗੱਡੀ ਬੈਕ ਕਰਕੇ ਇੱਕ ਨੇ ਪ- ਹੈਂ।
ਨਾ ਨਾ, ਉਹ ਤਾਂ ਕਹਿ ਰਿਹਾ ਮੈਂ, ਪਾਪਾ ਕਹਿ ਰਿਹਾ ਕੋਈ ਚੱਕਰ ਨਹੀਂ। ਇਹ ਇੱਧਰ ਆ ਗਏ ਜੀ। ਲਾ ਦੀ ਬਾਬਾ ਜੀ ਨੇ ਗੱਡੀ ਬੈਕ ਐ। ਲਾਸਟ ਪੇਡਾ ਲੱਦ ਦਿਆ ਬਾਬਾ ਜੀ ਨੇ। ਬਾ ਪਿੱਛੇ ਨੂੰ ਲਾ ਦੇ, ਲਾ ਦੇ। ਚਲੋ ਬਾਕੀ ਦੇਖਦੇ ਜਾਏ ਜੀ, ਕਿੱਧਰ ਹੀ ਵਾਹ ਨਾ ਹੋ ਮੈਨੇ। ਲੈ ਵੀ ਬੰਦੇ ਬਿੱਲ ਬੁੱਲ ਕਟਾ ਕੇ ਨਿਕੜਿਆ ਏ ਆਪਣੇ ਦੇ ਦੀ ਸਾਰੀ ਇਸ ਝੁੰਗੀ ਜੀ ਕੇ ਅੰਦਰ। ਇੱਧਰ ਬਾਬਾ ਵੀ ਆਪਾਂ ਨੇ ਤੋਰ ਦਿਆ। ਆਜੋ ਬਾਬਾ ਜੀ।
ਤੇ ਆਪਣੀ ਨਾ
ਲੈ ਵੀ ਬਾਬੇ ਨੂੰ ਜਾਣ ਦੇ, ਆਪਾਂ ਚੱਲਾਂ ਇਹਦੇ ਨਾਲ। ਬਾਬਾ ਜਾ ਰਿਹਾ।
ਉਹ ਗਿਣਤੀ ਹੋ ਗਈ ਪੰਜਾਹ।
ਹਾਂ ਹਾਂ ਹਾਂ, ਆਪਣੇ ਜਿਹੜੇ ਰੱਖੇ ਹੋਏ ਤੇ ਮੈਂ ਹੀ ਐ।
ਸ਼ੋਰ ਹੈ ਨਹੀਂ, ਆਪਣੇ ਸਾਰੇ ਇੱਕੋ ਜਗ੍ਹਾ ਰੱਖੇ ਪੱਕਾ।
ਹਾਂ ਹਾਂ, ਦੋ ਹੀ ਜਗ੍ਹਾ ਰੱਖੇ ਤੇ।
ਬਾਬੇ ਨੰਬਰ ਤੋਂ ਇੱਕ ਜਣਾ ਆਪਣਾ ਵੇਲੀ ਆ।
ਇਹ ਕਰਾ ਦਿਆ ਪੰਜਾਬੀ ਮਾ ਪੇਂਡੂ ਸਰਬਪੱਖੀ ਪੇਂਡੂ ਵਿਕਾਸ ਪ੍ਰੋਗਰਾਮ ਬਿੱਲ ਬਣਵਾ ਲਿਆ।
ਬਾਬੇ ਸਿੰਘ ਪਰੇ ਪਿੰਡਾਂ ਪਹੁੰਚੇ ਜਾਂ ਊਧਮ ਸਿੰਘ ਕੀ ਮੂਰਤੀ ਨੀ ਲੱਗੀ ਵੀ ਖੜ ਕੇ ਫੋਨ ਕਰ ਲਈ ਉੱਥੇ ਖੜ ਕੇ ਕਿਸੇ ਦਾ ਨਾਮ ਲੈ ਦੀ Harpreet
ਚੱਲ ਮੈਂ ਫੋਨ ਨੰਬਰ ਦੇ ਦਿਆ ਬਾਬੇ ਨੂੰ ਆਪਣਾ।
ਊਧਮ ਸਿੰਘ ਭਾਵੇਂ
ਹਾਂ, ਬਾਬਾ ਕਹਿ ਰਿਹਾ ਵੀ ਮਾੜੀ ਪਾ ਮੈਂ ਜਾ ਰਿਹਾ। ਆ ਜਾਓ।
ਬਾਏ ਬਾਈ, ਇੱਕ ਵਾਰ ਬਾਏ ਕਰ ਦੋ ਬਾਈ।
ਚਲੋ ਫਿਰ ਲੈ ਵੀ ਆਪਾਂ ਵੀ ਆਪਣੀ ਮਰਸਡੀ ਚੱਕਾਂ। ਚਲੋ ਉਹ ਲਿਆ ਬਾਈ, ਮਰਸਡੀ ਸਟਾਰਟ ਨਹੀਂ ਹੋਈ। ਬੰਦੇ ਵਾ ਕਹਿ ਰਿਹਾ ਵੀ ਬੜੀ ਗੱਡੀ ਹੈ, ਜਲਦੀ ਕਰ ਬੈਕ। ਬਾਨ ਅਫਸਰ ਨੂੰ ਕਰ ਦਿਆ ਬਾਏ ਬਾਏ। ਓਕੇ, ਆਪਾਂ ਚਲੇ ਐ। ਭੁੱਖ ਲੱਗੀ ਨਹੀਂ?
ਹਾਂਜੀ ਹਾਂ ਬਿਲਕੁਲ।
ਕੰਮ ਪੌਦੇ ਨੇ ਗਿਣ ਕੇ ਪੰਦਰਾਂ ਚੱਕੇ ਆ, ਭੁੱਖ ਲੱਗੀ ਇਹਨੂੰ। ਇਹ ਵੀ ਦੇਖਿਆ ਕੋਈ ਖਿਲਾਵਾਂ ਛੋਕਰੇ ਨੂੰ। ਚਲੋ ਬਈ ਲੰਗਰ ਮਾ ਕਹੀਂ।
ਅੱਛਾ
ਕਾਲਾ ਡੂੰਗਾ ਕੇ ਜੰਗਲਾਂ ਨੂੰ ਹੁੰਦੇ ਹੋਏ ਆਪਾਂ ਸਫ਼ਰ ਪਰ ਚੱਲ ਰਹੇ ਆ ਬਾਈ।
ਉੱਥੇ ਹੀ ਜਾ ਰਹੇ ਫਿਰ ਹੋ, वही तो आए हो ये पुल के नीचे।
ਬਹੁਤ ਕਾਲਾ ਡੂੰਗਾ ਕੇ ਜੰਗਲ ਆ ਗਏ। ਯਹਾਂ ਯਹਾਂ ਪਿੱਛੇ ਖੜੇ ਲਾਏ ਤੇ ਇਹ ਆ ਗਿਆ ਬਾਈ ਪੁਲ।
ये तो पहले यो रास्ता हो गया, देखिए पुल हो गया पहले नीचे हो गया।
ਆ ਜਾਓ ਆ ਜਾਓ ਆ ਜਾਓ, ਆ ਗਏ ਬਾਈ ਆਪਾਂ ਸਪੀਡ ਵਾਲੇ ਵਾ। ਬੰਦੇ ਕਹ ਰਹੇ ਭੁੱਖ ਲੱਗ ਰਹੀ ਹੈ, ਮੂਰੀਆਂ ਚੜਾਈ ਵੀਆਂ ਵੀ ਸਮੋਸਾ ਖਾਣਾ। ਮੈਂ ਦੇਖਿਆ ਜਾਂ ਵੀ ਸਮੋਸਾ ਮਿਲਾ ਕਣਾ।
बाजी क्या आना है?
ਸਮੋਸੇ ਆ ਗਏ, ਖਾਵੇਂਗੇ ਜਾਂ ਪਨੀਰ ਵਾਲਾ, ਪਨੀਰ ਵਾਲਾ ਸਮੋਸਾ, ਪਨੀਰ ਵਾਲਾ ਆ ਗਿਆ ਪਾਂਖੁਰ ਪਰ।
पनीर वाला है भी बोलो। पंखड़ पर सरदार जी स्पीड
ये देखो पनीर वाला समोसा।
दोबारा सही। वाह भाई वाह।
बैज जी खाओ।
ये देखो।
बोल दिया। लो भाजी बैठो, समोसे समोसे ले खा। बैठ जाओ बैठ जाओ भाई, यहाँ चलन लगे है, जहाज उड़न लगे आ जल्दी। ਜਾਮੇ ਜਾਮ ਨੂੰ ਨਿਕਲ ਗਏ, ਬੱਲੇ ਬੱਲੇ। ਲੈ ਵੀ ਪਹੁੰਚ ਗਏ ਆਪਾਂ ਸਿੰਘਪੁਰਾ ਸ਼ਹੀਦਾਂ।
पूछा सही क्या बना रहे हो?
ਇੱਕ ਸਾਈਡ ਲਗੇ ਵੇ ਬਾਈ, ਇਸ ਸਾਈਡ ਲਾਣੇ ਆ ਬੂਟੇ। ਇਹ ਲਗੇ ਵੇ ਦੇਖ ਪੁਰਾਣੇ, ਇੱਧਰ ਇੱਧਰ ਹੋ ਗਏ।
वो इंटा पूछा सही एक मिनट ਗੱਡੀ ਲਾਣਾ ਪੈਣਾ ਚੌ ਮਾਰੋ ਗਿਆ ਗੱਡੀ ਲਾਣਾ ਚੌ ਮਾਰੋ।
ਲੈ ਵੀ ਉਹ ਖੜਿਆ ਦੇਖ ਰਿਹਾ ਬਾਬਾ ਮਾਨੂੰ। ਆ ਗਏ ਆ ਗਏ ਬਾਬੇ ਆ ਗਏ, ਪਹੁੰਚ ਗਏ ਆਪਾਂ ਪਿੰਡ ਮਾ ਬਾਈ। ਲੈ ਵੀ ਆਹ ਤਾਰ ਦੀ ਆਪਾਂ ਨੇ ਬੂਟੇ, ਕੱਲ ਨੂੰ ਇਹਨਾਂ ਨੂੰ ਲਾਵੇਂਗੇ। ਚਲ ਵੀ ਤਰਾਓ।
ਲੈ ਤਰਾ ਦੇ ਤਰਾ ਦੇ।
ਲੈ ਵੀ ਬੂਟੇ ਤਾਰ ਕੇ ਆਪਾਂ ਰੱਖ ਦਈਏ ਯਹਾਂ, ਇਹਨਾਂ ਨੂੰ ਕੱਲ ਨੂੰ ਲਾਵਾਂਗੇ ਜਾਂ, ਠੀਕ ਹੈ ਨਾ। ਯਹਾਂ ਤਾਰ ਦਈਏ ਪੰਜਾਹ ਬੂਟੇ, ਕੱਲ ਨੂੰ ਆਪਾਂ ਦੇਣੇ ਲਾ। Okay bye.